Waheguru ji ਕਾ khalsa, waheguru ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਖੱਤਰੀ ਸੀ, ਉਸ ਦਾ ਨਾਮ ਸੀ ਪ੍ਰੇਮਾ। ਉਸ ਦਾ ਕੋਈ ਨਹੀਂ ਸੀ। ਉਸ ਨੂੰ ਦੇਹ ਕੁਸ਼ਟ ਹੋ ਗਿਆ। ਬਹੁਤ ਦਇਆ ਵਾਲੀ ਦਸ਼ਾ ਸੀ। ਉਸ ਦੇ ਸਰੀਰ ਦੀ ਦਸ਼ਾ ਦੇਖ ਕੇ ਕੋਈ ਉਸ ਦੇ ਕੋਲ ਨਹੀਂ ਸੀ ਜਾਂਦਾ। ਸਾਰੇ ਉਸ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸਨ। ਤੇ ਪ੍ਰੇਮਾ ਵਿਚਾਰਾ ਜਿੱਧਰ ਵੀ ਜਾਣਾ ਹੁੰਦਾ ਘਿਸੜ ਘਿਸੜ ਕੇ ਜਾਂਦਾ। ਪ੍ਰੇਮੇ ਨੂੰ ਆਪਣੀ ਜ਼ਿੰਦਗੀ ਬੋਝ ਲੱਗਣ ਲੱਗ ਪਈ ਸੀ। ਉਹ ਬਹੁਤ ਉਦਾਸ ਰਹਿੰਦਾ। ਫਿਰ ਇੱਕ ਦਿਨ ਪ੍ਰੇਮੇ ਨੂੰ ਕਿਸੇ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਮਹਿਮਾ ਸੁਣਾਈ ਤੇ ਪ੍ਰੇਮੇ ਦੇ ਮਨ ਨੂੰ ਕੁਝ ਸਕੂਨ ਮਿਲਿਆ। ਤੇ ਫਿਰ ਹਰ ਰੋਜ਼ ਪ੍ਰੇਮਾ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਮਹਿਮਾ ਸੁਣਦਾ। ਜਿਉਂ-ਜਿਉਂ ਮਹਿਮਾ ਸੁਣਦਾ, ਤਿਉਂ-ਤਿਉਂ ਉਹਦੇ ਮਨ ਵਿੱਚ ਉਮੰਗ ਜਾਗਦੀ ਸਤਿਗੁਰੂ ਦੇ ਦਰਸ਼ਨ ਕਰਨ ਦੀ, ਕਿ ਮੈਂ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਜਾਵਾਂ। ਤੇ ਇਸੇ ਉਮੰਗ ਨਾਲ ਇੱਕ ਦਿਨ ਪ੍ਰੇਮਾ ਬਿਨਾਂ ਹੱਥਾਂ ਪੈਰਾਂ ਦੇ ਘਿਸੜਦਾ ਘਿਸੜਦਾ ਗੋਇੰਦਵਾਲ ਸਾਹਿਬ ਆ ਪਹੁੰਚਿਆ ਤੇ ਉਸਦੇ ਆਉਂਦਿਆਂ ਹੀ ਉਸਦੇ ਕੰਨਾਂ ਵਿੱਚ ਆਵਾਜ਼ ਪਈ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ। ਇਸ ਮਿੱਠੀ ਮਧੁਰ ਆਵਾਜ਼ ਨੇ ਅੰਦਰ ਪ੍ਰੇਮ ਦੀ ਲਹਿਰ ਚਲਾ ਦਿੱਤੀ। ਤੇ ਜਦੋਂ ਪ੍ਰੇਮ ਅੰਦਰ ਜਾਗ ਜਾਵੇ ਤੇ ਦੁੱਖ ਹਾਵੀ ਨਹੀਂ ਹੁੰਦਾ। ਤੇ ਪ੍ਰੇਮੇ ਦੇ ਅੰਦਰ ਜਿੰਨਾ ਪ੍ਰੇਮ ਵੈਰਾਗ ਜਾਗਦਾ ਹੈ, ਓਨਾ ਹੀ ਉੱਚੀ ਉੱਚੀ ਮਿੱਠੇ ਬੋਲ ਬੋਲਦਾ ਹੈ। ਉਸ ਦੀ ਮਿੱਠੀ ਆਵਾਜ਼ ਸੁਣ ਕੇ ਸਭ ਉਸ ਦੇ ਵੱਲ ਆ ਰਹੇ ਸਨ। ਜੋ ਵੀ ਮਨ ਵਿੱਚ ਆਉਂਦਾ ਉਹ ਉਹੀ ਉਚਾਰੀ ਜਾਂਦਾ। ਪ੍ਰੇਮਾ ਪ੍ਰੇਮ ਵਿੱਚ ਮਗਨ ਸੀ, ਕਿਸੇ ਦੀ ਪਰਵਾਹ ਨਹੀਂ ਸੀ। ਮਨ ਵਿੱਚ ਧਾਰ ਲਿਆ ਪ੍ਰੇਮਾ ਨੇ, ਪ੍ਰਾਣ ਛੱਡਣ ਤੋਂ ਪਹਿਲਾਂ ਜਗਦੀ ਜੋਤ ਦੇ ਦਰਸ਼ਨ ਹੋ ਜਾਣ। ਹੁਣ ਜਾ ਕੇ ਦਰਸ਼ਨ ਕਰੂੰਗਾ ਜਾਂ ਪ੍ਰਾਣ ਛੱਡ ਦੇਵਾਂਗਾ। ਲੋਕ ਕਹਿ ਰਹੇ ਸਨ, ਤੈਨੂੰ ਕੁਸ਼ਟ ਦਾ ਰੋਗ ਹੈ, ਇਸ ਦੇ ਜਰਾਸੀਮ ਦੂਰ ਦੂਰ ਤੱਕ ਜਾਂਦੇ ਹਨ, ਤੂੰ ਦੂਜੇ ਲੋਕਾਂ ਨੂੰ ਵੀ ਰੋਗ ਲਾਏਂਗਾ। ਪਰ ਇਸ ਦੇ ਵਿਰਾਗ ਵਿਰਲਾਪ ਪ੍ਰੇਮ ਦੇ ਅੱਗੇ ਕਿਸੇ ਦੀ ਪੇਸ਼ ਨਹੀਂ ਗਈ। ਪ੍ਰੇਮ ਦਾ ਕੋਈ ਐਸਾ ਵਿਧਾਨ ਹੈ, ਜਿੱਥੇ ਪ੍ਰੇਮ ਆਉਂਦਾ ਹੈ ਸਭ ਸ਼ਕਤੀਆਂ ਆਪਣੇ ਆਪ ਅਰਪਣ ਹੋ ਜਾਂਦੀਆਂ ਹਨ। ਗੁਰੂ ਗੁਰੂ ਦਾ ਜਾਪ ਹੁਣ ਉੱਚੀ ਧੁਨੀ ਵਿੱਚ ਜਪਦਾ ਹੈ। ਸਾਰੇ ਗੋਇੰਦਵਾਲ ਸਾਹਿਬ ਵਿੱਚ ਇਹ ਧੁਨੀ ਸੁਣਾਈ ਦਿੰਦੀ ਹੈ। ਜਦ ਸੱਚੀ ਪ੍ਰੀਤ ਜਾਗਦੀ ਹੈ ਤਾਂ ਆਪੇ ਹੀ ਬੋਲ ਸਿਮਰਨ ਬਣ ਜਾਂਦੇ ਹਨ। ਲੋਕੀ ਇਕੱਠੇ ਹੋ ਜਾਂਦੇ। ਧੁਨੀ ਕਿੰਨੀ ਨਿਰਾਲੀ ਹੈ, ਬੜਾ ਹੀ ਆਨੰਦ ਆਉਂਦਾ ਹੈ। ਜਦ ਨੇਹ ਲੱਗ ਜਾਵੇ ਤਾਂ ਨੀਂਦ ਚਲੀ ਜਾਂਦੀ ਹੈ। ਪ੍ਰੇਮਾ ਸੋਚਦਾ ਹੈ, ਇੱਥੇ ਆ ਕੇ ਕੋਈ ਬ੍ਰਹਮ ਗਿਆਨੀ ਹੋ ਜਾਂਦਾ ਹੈ, ਕੋਈ ਪਰਮਹੰਸ ਹੋ ਜਾਂਦਾ ਹੈ, ਪਰ ਮੇਰੇ ਤੇ ਕਿਉਂ ਨਹੀਂ ਤਰਸ ਹੋ ਰਿਹਾ? ਫਿਰ ਮਨ ਵਿੱਚ ਧਾਰ ਲਿਆ, ਮੇਰੇ ਪਾਪ ਬਹੁਤ ਵੱਡੇ ਹਨ, ਸ਼ਾਇਦ ਬਖਸ਼ਣ ਯੋਗ ਨਹੀਂ, ਪਰ ਮੈਂ ਵੀ ਗੋਇੰਦਵਾਲ ਸਾਹਿਬ ਵਿੱਚ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਹੀ ਜਾਵਾਂਗਾ। ਉਹਨਾਂ ਦੀ ਇੱਕੋ ਨਜ਼ਰ ਨਾਲ ਮੇਰੇ ਪਾਪ ਮਿਟ ਜਾਣਗੇ। ਚਾਹੇ ਮੇਰੇ ਪ੍ਰਾਣ ਨਿਕਲ ਜਾਣ, ਪਰ ਜਿੰਨਾ ਚਿਰ ਦਰਸ਼ਨ ਨਹੀਂ ਕਰਾਂਗਾ ਮੈਂ ਇੱਥੇ ਹੀ ਰਹਿਣਾ ਹੈ, ਕਿਤੇ ਨਹੀਂ ਜਾਵਾਂਗਾ।
ਤੇ ਪ੍ਰੇਮੇ ਦੀ ਮਿੱਠੀ ਆਵਾਜ਼ ਸੁਣ ਕੇ ਕੋਈ ਠੰਡਾ ਜਲ ਲਿਆ ਕੇ ਛਕਾਉਂਦਾ ਤੇ ਕੋਈ ਪ੍ਰਸ਼ਾਦਾ ਲੈ ਕੇ ਆਉਂਦਾ। ਪਰ ਪ੍ਰੇਮੇ ਨੂੰ ਇੱਕੋ ਤਾਂਘ, ਇੱਕੋ ਆਸ਼ਾ ਲਈ ਬੈਠਾ ਹੈ, ਦਰਸ਼ਨ ਹੋ ਜਾਵਣ। ਜਦ ਅਣੀਆਂ ਵਾਲੇ ਬਾਣ ਵੱਜਦੇ ਹਨ, ਗੱਲ ਕਥਨ ਤੋਂ ਬਾਹਰ ਹੋ ਜਾਂਦੀ ਹੈ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੂ ਨੀਤਾ ਨੀਤ, ਤਉ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਹੁਣ ਪ੍ਰੇਮੇ ਨੂੰ ਸੁੱਧ ਬੁੱਧ ਨਹੀਂ ਰਹਿੰਦੀ, ਗੱਲ ਉਲਟ ਗਈ, ਲੋਕ ਤਰਸ ਵਿੱਚ ਆ ਗਏ। ਸਤਿਗੁਰੂ ਤੁਹਾਡੇ ਦਰ ਤੇ ਕੁਸ਼ਟੀ ਬੈਠਾ ਹੈ, ਦੇਹ ਨੂੰ ਬੜਾ ਦੁੱਖ ਹੈ, ਪਰ ਦੁਆਰੇ ਤੇ ਡਿੱਗਿਆ ਪਿਆ ਹੈ, ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਦਰਸ਼ਨ ਦੇ ਵਿਰਾਗ ਵਿੱਚ ਮੁਰਸ਼ਿਦ ਹੋ ਜਾਂਦਾ ਹੈ। ਬੜਾ ਹੀ ਮਿੱਠਾ ਗੀਤ ਗਾਉਂਦਾ ਹੈ, ਬੜੀ ਹੀ ਮਿੱਠੀ ਆਵਾਜ਼ ਹੈ। ਤੇ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਜੋ ਸਮਰੱਥ ਹਨ, ਜਿਨ੍ਹਾਂ ਦੀ ਅਕੱਥ ਕਥਾ ਹੈ, ਉਹਨਾਂ ਕਿਹਾ ਉਸ ਨੂੰ ਪਤਾ ਹੈ ਜਾਂ ਸਾਨੂੰ ਪਤਾ ਹੈ, ਲੱਧਾ ਜੋ ਚੀਜ਼ ਲੱਭਣੀ ਸੀ ਲੱਭ ਲਈ ਹੈ, ਭਾਵ ਉਸਨੇ ਸਾਨੂੰ ਲੱਭ ਲਿਆ ਹੈ, ਉਸਨੇ ਗੁਰੂ ਨਾਨਕ ਨੂੰ ਲੱਭ ਲਿਆ ਹੈ, ਉਸਨੇ ਦਰਸ਼ਨ ਲੱਭ ਲਏ ਹਨ। ਆਵਾਜ਼ ਬਦਲਦੀ ਜਾ ਰਹੀ ਹੈ। ਪ੍ਰੇਮ ਵਿੱਚ ਵਿਆਕੁਲ ਹੋ ਕੇ ਉੱਚੀ ਉੱਚੀ ਜਪਦਾ ਹੈ। ਪ੍ਰੇਮ ਕਿੱਥੋਂ ਜਾ ਕੇ ਪਕੜਦਾ ਹੈ, ਸਭ ਕੁਝ ਭੁੱਲ ਗਿਆ ਹੈ। ਇੱਕੋ ਇੱਕ ਗੱਲ ਯਾਦ ਹੈ, ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ। ਤੇ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਮਨ ਵਿੱਚ ਐਸੀ ਖਿੱਚ ਪੈ ਗਈ ਜੋ ਸਰਬ ਕਲਾ ਸਮਰੱਥ ਹਨ, ਜਾਣ ਗਏ ਗੱਲ ਕੱਚੀ ਨਹੀਂ ਹੈ, ਸੱਚੀ ਭਗਤੀ ਵੈਰਾਗ ਜਾਗ ਪਿਆ ਹੈ। ਗੁਰੂ ਜੀ ਤਰੁੱਠ ਪਏ, ਕਿਹਾ ਪਹਿਲਾਂ ਇਸ ਨੂੰ ਇਸ਼ਨਾਨ ਕਰਾਓ, ਜਿੱਥੇ ਮੇਰੇ ਇਸ਼ਨਾਨ ਦਾ ਜਲ ਇਕੱਠਾ ਹੁੰਦਾ ਹੈ, ਇਸ਼ਨਾਨ ਕਰਦੇ ਸਾਰ ਇਸ ਦੀ ਦੇਹੀ ਠੀਕ ਹੋ ਜਾਵੇਗੀ। ਕੋਈ ਅੰਗ ਨੰਗਾ ਨਾ ਰਹੇ, ਸਿਰ ਮੂੰਹ ਨਹੁੰ ਤੱਕ ਢੱਕ ਦੇਣਾ। ਪਹਿਲਾਂ ਇਸ਼ਨਾਨ ਕਰਾਓ, ਫਿਰ ਚੋਲਾ ਪਹਿਨਾਇਓ, ਢੱਕਿਆ ਟਕਾਇਆ ਲੈ ਆਇਓ, ਜੋ ਦੱਸ ਸਕਾਂ ਕਿ ਤੇਰਾ ਕੱਪੜਾ ਨਵੀਨ ਆ ਗਿਆ ਹੈ, ਤੇਰਾ ਕਸੌਟਾ ਕੱਟਿਆ ਗਿਆ ਹੈ। ਸਿੱਖਾਂ ਦੇ ਮਨ ਵਿੱਚ ਆਨੰਦ ਆ ਗਿਆ। ਉਹ ਪ੍ਰੇਮੇ ਨੂੰ ਕਹਿਣ ਲੱਗੇ, ਗੁਰੂ ਤੈਨੂੰ ਆਪ ਬੁਲਾ ਰਹੇ ਹਨ। ਬ੍ਰਹਮ ਗਿਆਨੀ ਦੇ ਸਰੀਰ ਨਾਲ ਛੋਹ ਕੇ ਜਲ ਆਬੋ ਹਯਾਤ ਦਾ ਸੋਮਾ ਬਣ ਗਿਆ ਸੀ। ਅੰਮ੍ਰਿਤ ਜਲ ਵਿੱਚ ਇਸ਼ਨਾਨ ਹੋ ਗਿਆ ਤੇ ਮਜੀਠੇ ਰੰਗ ਦਾ ਵਸਤਰ ਪਹਿਨ ਕੇ ਮੁੱਖ ਤੋਂ ਪੈਰਾਂ ਤੱਕ ਪਰਦੇ ਵਿੱਚ ਲੈ ਕੇ ਆਏ। ਹੁਣ ਗੁਰੂ ਜੀ ਨੇ ਪਰਦਾ ਉਠਾ ਕੇ ਉਸ ਦਾ ਮੁੱਖ ਵੇਖਿਆ। ਜਦ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਨਜ਼ਰ ਪਈ, ਦੇਵਤਾ ਸਰੂਪ ਹੋ ਗਿਆ, ਦੇਹੀ ਦੇਵ ਹੋ ਗਈ। ਕਰਮੀ ਆਵੇ ਕੱਪੜਾ, ਨਦਰੀ ਮੋਖ ਦਵਾਰ। ਹੁਣ ਬਖਸ਼ਿਸ਼ ਦਾ ਕੱਪੜਾ ਦੇ ਰਹੇ ਹਨ। ਕਿਆ ਜਪ ਸਤਨਾਮ ਬ੍ਰਹਮ ਪ੍ਰਕਾਸ਼ ਦੇ ਰਹੇ ਹਨ, ਆਪਣੇ ਹੱਥੀਂ ਤਿਲਕ ਮੱਥੇ ਤੇ ਲਗਾ ਰਹੇ ਹਨ। ਪਰਮ ਪਦਵੀ ਮਿਲ ਗਈ। ਇਹ ਹਨ ਗੁਰੂ ਦੀਆਂ ਵਡਿਆਈਆਂ। ਕੁਸ਼ਟੀਆਂ ਦੇ ਕੁਸ਼ਟ ਹਟ ਰਹੇ ਹਨ।
ਗੁਰੂ ਜੀ ਨੇ ਕਿਹਾ, ਸਭ ਕੁਝ ਦੇਣਾ ਹੈ, ਤੇਰਾ ਨਾਮ ਮੁਰਾਰੀ ਰੱਖ ਦਿੱਤਾ ਹੈ। ਭਰੀ ਸਭਾ ਵਿੱਚ ਬੋਲੇ, ਉਸ ਸਿੱਖ ਤੇ ਮੇਰੀ ਖੁਸ਼ੀ ਹੋਵੇਗੀ ਜਿਹੜਾ ਆਪਣੀ ਬੇਟੀ ਇਸ ਮੁਰਾਰੀ ਨੂੰ ਦੇਵੇਗਾ। ਹੁਣ ਸਭ ਕੁਝ ਦੇਣਾ ਹੀ ਦੇਣਾ ਹੈ। ਅਜੇ ਕਿਸੇ ਨੂੰ ਪਤਾ ਨਹੀਂ ਸੀ ਕਿ ਇਸ ਦਾ ਕੁਸ਼ਟ ਚਲਾ ਗਿਆ, ਇਸ ਦਾ ਜਨਮ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਘਰ ਚਲਾ ਗਿਆ ਹੈ। ਤੁਰੰਤ ਇਹ ਨਿਰਣਾ ਕਰਨਾ ਕਠਿਨ ਹੈ। ਇੱਕ ਸਿੱਖ ਹੈ, ਉੱਪਲ ਨਾਮ ਦਾ ਹੈ, ਹੱਥ ਜੋੜ ਕੇ ਖੜਾ ਹੋ ਗਿਆ। ਮੇਰੀ ਬੇਟੀ ਵਰ ਦੇ ਯੋਗ ਹੈ ਮਹਾਰਾਜ, ਬੇਟੀ ਚਰਨਾਂ ਵਿੱਚ ਭੇਟ ਕਰਦਾ ਹਾਂ। ਤੇ ਜਦੋਂ ਆਪ ਦੀ ਨਜ਼ਰ ਹੋ ਗਈ ਤਾਂ ਆਪਣੀ ਬੇਟੀ ਦੇ ਆਨੰਦ ਕਾਰਜ ਇਸ ਮੁਰਾਰੀ ਸਿੱਖ ਨਾਲ ਕਰਨ ਦੀ ਬੇਨਤੀ ਕਰਦਾ ਹਾਂ। ਪਰ ਸੋਚਿਆ ਮੇਰੀ ਘਰਵਾਲੀ ਦਿਲ ਦੀ ਖੋਟੀ ਹੈ, ਕਠੋਰ ਸੁਭਾਅ ਦੀ ਹੈ। ਉਹਨੂੰ ਕਿਹਾ, ਤੂੰ ਲੰਗਰ ਵਿੱਚ ਪ੍ਰਸ਼ਾਦੇ ਬਣਾਈ ਚੱਲ। ਇਸਤਰੀ ਲੰਗਰ ਵਿੱਚ ਚਲੀ ਗਈ। ਉਧਰ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਬਿਨਾਂ ਚਿਰ ਲਾਏ ਕਾਰਜ ਕਰ ਦਿੱਤਾ। ਵੇਖੋ, ਜਗਤ ਧੱਕੇ ਮਾਰਦਾ ਹੈ, ਪਰ ਗੁਰੂ ਜੀ ਗਲ ਨਾਲ ਲਗਾਉਂਦੇ ਹਨ। ਉਹ ਦੇਹ ਅੱਜ ਨੂਰ ਦੀ ਦੇਹ ਬਣ ਗਈ। ਕਿਵੇਂ ਮਹਾਰਾਜ ਤਰੁੱਠੇ? ਇਹ ਇੱਕ ਵਿਸ਼ਵਾਸ ਦੀ ਕਥਾ ਹੈ। ਗੁਰੂ ਪੂਰਨ ਹਨ, ਸਮਰੱਥ ਹਨ ਤੇ ਪ੍ਰੇਮੇ ਨੂੰ ਕਲਾਵਾਨ ਮੁਰਾਰੀ ਬਣਾ ਦਿੱਤਾ। ਤੇ ਕੁਝ ਲੋਕੀ ਦੌੜੇ ਦੌੜ ਗਏ। ਘਰਵਾਲੀ ਨੂੰ ਕਿਹਾ, ਤੇਰੇ ਘਰ ਵਾਲੇ ਨੇ ਠੱਗੀ ਕੀਤੀ ਹੈ। ਉਹ ਤਾਂ ਅੱਗੇ ਹੀ ਕ੍ਰੋਧੀ ਸੁਭਾਅ ਵਾਲੀ ਸੀ, ਲੱਗੀ ਰੋਣ ਪਿੱਟਣ, ਫਿੱਕੇ ਬੋਲ ਬੋਲਦੀ ਪਹੁੰਚ ਗਈ ਗੁਰਾਂ ਜੀ ਦੇ ਪਾਸ। ਅਸੀਂ ਤਾਂ ਖੁਸ਼ੀ ਲੈਣ ਆਏ ਸੀ, ਤੁਸੀਂ ਇਹ ਕੀ ਕਰ ਦਿੱਤਾ? ਮੇਰੀ ਪੁੱਤਰੀ ਕੁਸ਼ਟੀ ਨਾਲ ਵਿਆਹ ਦਿੱਤੀ, ਪਿਤਾਹੀਣ, ਮਾਤਾਹੀਣ, ਰੂਪਹੀਣ, ਗ੍ਰਾਮਹੀਣ। ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਥੋੜ੍ਹਾ ਮੁਸਕਰਾਏ। ਉਹ ਜਾਣਦੇ ਸਨ ਇਹ ਅਣਜਾਣ ਹੈ। ਪ੍ਰੇਮਾ ਮੁਰਾਰੀ ਦੀ ਤੇ ਕੰਚਨ ਵਰਗੀ ਹੋ ਗਈ ਹੈ, ਉਹ ਤਾਂ ਬ੍ਰਹਮ ਗਿਆਨੀ ਹੋ ਗਿਆ ਹੈ। ਤੇਰੀ ਬੇਟੀ ਦਾ ਨਾਮ ਮੱਥੋ ਤੇ ਇਸ ਦਾ ਨਾਮ ਮੁਰਾਰੀ ਹੋ ਗਿਆ। ਮੱਥੋ ਮੁਰਾਰੀ ਤੇ ਅਪਾਰ ਕਿਰਪਾ ਹੋ ਗਈ ਹੈ। ਪਹਿਲਾਂ ਮੱਥੋ ਦਾ ਨਾਮ ਆਵੇਗਾ, ਪਿੱਛੋਂ ਮੁਰਾਰੀ ਦਾ ਨਾਮ। ਦੁਨੀਆ ਇਹਨਾਂ ਦੋਵਾਂ ਦੀ ਪੂਜਾ ਕਰੂਗੀ। ਤੂੰ ਚਿੰਤਾ ਨਾ ਕਰ, ਸਾਰਾ ਦੁੱਖ ਛੱਡ ਦੇ। ਇਹ ਦੋਨੇ ਬੜੇ ਹੀ ਭਾਗਾਂ ਵਾਲੇ ਹੋ ਗਏ ਹਨ ਤੇ ਆਪ ਗੁਰੂ ਜੀ ਵਿਦਾ ਕਰਨ ਜਾ ਰਹੇ ਹਨ। ਉਹ ਬੇਕਰਾ ਇਨਸਾਨ ਘਰ ਵਾਲਾ ਬਣਾ ਦਿੱਤਾ। ਇਸ ਤਰ੍ਹਾਂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀਨ ਦਿਆਲ ਹਨ। ਸਾਰੇ ਸੰਸਾਰ ਵਿੱਚ ਜੈ ਜੈਕਾਰ ਦੀ ਆਵਾਜ਼ ਆ ਰਹੀ ਹੈ। ਤੇ ਜਿਹੜਾ ਕੋਈ ਵੀ ਇਹ ਅਚਰਜ ਨਦਰ ਵਾਲੀ, ਰਸ ਵਾਲੀ ਅਕੱਥ ਕਥਾ ਸੁਣੇਗਾ ਜਾਂ ਇਸ ਨੂੰ ਸੁਣਾਵੇਗਾ, ਉਸ ਨੂੰ ਗੁਰੂ ਜੀ ਤੋਂ ਚਾਰ ਪਦਾਰਥ ਪ੍ਰਾਪਤ ਹੋਣਗੇ: ਧਰਮ, ਅਰਥ, ਕਾਮ ਅਤੇ ਮੋਖ। ਮੋਖ ਯਾਨੀ ਲੋਕ ਪਰਲੋਕ ਸੁਹੇਲਾ ਹੋ ਜਾਏਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।